ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣ ਮੱਤੇ ਨਗਰ ਪਿੰਡ ਤੁੰਬੜ ਭੰਨ ਦੇ ਵਿੱਚ। ਤੁੰਬੜ ਭੰਨ ਪਿੰਡ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਝੋਟੀ ਵਿਕਾਊ ਆ, ਬਹੁਤ ਸੋਹਣੀ ਨਿੱਕੇ ਜਿਹੇ ਸਿੰਗ ਦੀ ਝੋਟੀ ਆ ਮਿੱਤਰੋ, ਤੇ ਥੱਲੋਂ ਬੜੀ ਸੋਹਣੀ ਤਿਆਰੀ ਕਰਦੀ ਆਉਂਦੀ ਆ। ਰੇਟ ਦੇਣ ਲੈਣ ਵਾਲਾ ਨੇੜੇ ਜੇ ਕਰਾਉਂਗਾ, ਮੁੱਲ ਦੇ ਵਿੱਚ ਵਾਲਾ ਵਲਟਲ ਹੋਣਾ ਮਿੱਤਰੋ, ਕਿਉਂਕਿ ਸਾਂਭਣ ਤੇ ਬਹੁਤ ਟਾਈਮ ਲੱਗ ਜਾਂਦਾ। ਅੱਜ ਪੈਸੇ ਵੱਟਣ ਦੀ ਵਾਰੀ ਸਾਢੇ ਤਿੰਨ ਸਾਲ ਬਾਅਦ ਆਈ ਹੋਊਗੀ। ਪਹਿਲਾਂ ਜੰਮੀ ਹੋਊਗੀ, ਦੁੱਧ ਪਿਆਇਆ ਹੋਊਗਾ, ਫਿਰ ਖੋਲ ਬੰਨ ਕਰਕੇ ਇੱਧਰ ਉੱਧਰ ਕੀਤੀ ਹੋਊਗੀ, ਫਿਰ ਇਹਦੀ ਸੇਵਾ ਦੇਖ ਰੇਖ ਕੀਤੀ ਹੋਊਗੀ ਮਿੱਤਰੋ, ਤੇ ਅੱਜ ਟਾਈਮ ਇਹਦਾ ਕਰਮ ਵਾਲੀ ਦਾ ਪੈਸੇ ਵੱਟਣ ਦਾ ਆਇਆ ਵਾ। ਕਰਦੇ ਗੱਲਬਾਤ ਸਾਰੀ ਆਪਾਂ ਬਾਈ ਦੇ ਨਾਲ, ਜਾਣਕਾਰੀ ਲੈ ਕੇ ਦੇਣਾ, ਜੁੜੇ ਰਹੋ ਵੀਡੀਓ ਨੂੰ ਐਂਡ ਤੱਕ ਦੇਖ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਆ ਜੀ, ਵਧੀਆ ਠੀਕ ਠਾਕ, ਵਧੀਆ, ਕਿਰਪਾ ਦਾ।
ਸਿਹਤਾਂ ਦੇ ਪਰਿਵਾਰ ਜੀ? ਚਲੋ ਸ਼ੁਕਰ ਹੈ ਰੱਬ ਦਾ। ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਨਾਮ ਮੇਰਾ ਜਸਪਾਲ ਸਿੰਘ ਮੈਂਬਰ।
ਜਸਪਾਲ ਸਿੰਘ। ਜਸਪਾਲ ਬਾਈ, ਘਰ ਤਾਂ ਆਪਣਾ ਉੱਤੇ ਹੀ ਆ ਗਿਆ ਨਾ, ਉੱਤੋਂ ਰੋਡ ਤੋਂ ਉਤਰੇ ਦੀਪ ਇੱਧਰ ਵਿਖਾ ਦੀ ਬਾਈ, ਇੱਧਰਲੇ ਪਾਸੇ ਹਾਈਵੇ ਤੋਂ ਉੱਤਰ ਕੇ ਜਦੋਂ ਤੁਸੀਂ ਆਓਗੇ ਨਾ, ਤੇ ਆਹ ਤੁਹਾਨੂੰ ਬਾਈ ਕਟਰ ਵੇਖ ਖੜੇ ਜਿਹੜੇ ਤਿੰਨ ਚਾਰ ਪੰਜ ਛੇ ਸੱਤ ਕਟਰ ਖੜੇ ਹੋਏ ਆ, ਮਸ਼ੀਨਾਂ ਦਾ ਕੰਮ ਆ ਬਾਈ ਉਹਨਾਂ ਦਾ, ਕੰਬਾਈਨਾਂ ਦਾ, ਤੇ ਇੱਥੇ ਆਉਣਾ ਤੁਸੀਂ, ਠੀਕ ਹੈ ਬਾਈ।
ਹਾਂਜੀ ਮ
ਬਾਈ ਦੇ ਕੋਲੇ ਇੱਕ ਝੋਟੀ ਵਿਕਾਊ ਆ ਪਹਿਲਣ। ਬਾਈ ਪਹਿਲਣ ਫਿਰ ਝੋਟੀ ਕਿੰਨੇ ਦਿਨ ਬਾਕੀ ਹੈ ਬਾਈ?
ਹਾਂਜੀ, ਪਹਿਲਾਂ ਝੋਟੀ ਘਰ ਹਫਤਾ ਬਾਕੀ ਹੈ ਜੀ।
ਹਾਂ ਗੱਲ ਦੱਸੀ ਮੈਨੂੰ, ਇਹਦੇ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਦਾ ਦੁੱਧ ਸੀਗਾ ਚੌਦਾਂ ਤੋਂ ਪੰਦਰਾਂ ਲੀਟਰ।
ਚੌਦਾਂ ਤੋਂ ਪੰਦਰਾਂ ਲੀਟਰ।
ਹਾਂਜੀ
ਝੋਟੀ ਤਾਂ ਬਾਈ ਮੇਰੇ ਹਿਸਾਬ ਨਾਲ ਇਹ ਵੀ ਕਰਮ ਵਾਲੀ ਬਾਰਾਂ ਤੇਰਾਂ ਦੁੱਧ ਪਹਿਲੇ ਸੂਏ ਦੇ ਜੂਗੀ ਯਾਰ, ਭਾਵੇਂ ਡੌਲ ਮਧਰੀ ਦੇ ਵਿੱਚ ਹੀ ਆ, ਪਰ ਤਿਆਰੀ ਬਹੁਤ ਚੰਗੀ ਕਰੂਗੀ,
ਹਾਂ ਹਾਂਜੀ ਹਾਂਜੀ ਦੁੱਧ ਦੇਊ ਮੇਰੇ। ਹਾਂਜੀ, ਦਸ ਗਿਆਰਾਂ ਲੀਟਰ ਦੁੱਧ ਦੇਊ ਆਰਾਮ ਨਾਲ।
ਦਰ ਦੇ ਦੂਗੀ ਬਾਈ। ਝੋਟੀ ਥੱਲੋਂ ਖਰੀ ਆ ਹਨਾ, ਸਿੰਗੀ ਸੁੰਗੀ ਵੀ ਬਹੁਤ ਸੋਹਣੀ ਆ।
ਹਾਂਜੀ, ਸੋਹਣੀ ਆ ਪੂਰੀ ਵਧੀਆ ਕਰ।
ਹੂੰ ਬਾਕੀ ਚਲੋ ਇਹ ਹਜੇ ਕਰਮ ਵਾਲੀ ਨੇ ਦਿਨ ਤਾਂ ਪੰਜ ਚਾਰ ਕੱਢ ਜੂ ਬਾਈ।
ਅਜੇ ਦਸ ਦਿਨ ਨਹੀਂ ਸੂੰਦੀ ਮੇਰੇ ਹਿਸਾਬ ਨਾਲ।
ਨਹੀਂ ਸੁਣਦੀ, ਤੁਹਾਡੇ ਆਪਦੇ ਰਵੇ ਤੇ ਡਿਪੈਂਡ ਆ ਹਨਾ।
ਹਾਂਜੀ ਹਾਂਜੀ,
ਥੱਲੋਂ ਤਾਂ ਫਿਰ ਬਾਈ ਦਸ ਦਿਨ ਕੱਢ ਗਈ ਤਾਂ ਬਹੁਤ ਬਣ ਜਾਣਾ ਇਹਨੇ ਯਾਰ।
ਦਸ ਦਿਨ ਉੱਤੇ, ਮਤਲਬ ਦਸਾਂ ਮਹੀਨਿਆਂ ਤੋਂ ਲੈਣੇ ਨੇ ਮੇਰੇ ਹਿਸਾਬ ਨਾਲ।
ਠੀਕ ਆ ਬਾਈ, ਵੀ ਮਤਲਬ ਤੁਹਾਡਾ ਰਵਾ ਹੀ ਇਹੋ ਜਿਹਾ, ਜਾਣੀ ਕਿ ਆਪਦੇ ਪਸ਼ੂ ਦਾ ਜ਼ਿਕਰ ਹੁੰਦਾ ਨਾ।
ਹਾਂਜੀ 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 ਹਾਂਜੀ
ਹਾਂਜੀ, ਥਣ ਤੁਹਾਨੂੰ ਵੀ ਚੰਗਾ ਕੱਢਿਆ ਬਾਈ ਝੋਟੀ ਨੇ, ਜਿਵੇਂ ਪਹਿਲਾਂ ਨਾ ਨਾ ਬਹੁਤ ਸੋਹਣਾ ਦੁੱਧ ਵਾਲਾ ਥਣ ਬਾਈ।
ਹਾਂਜੀ।
ਦੀਪ ਦਿਖਾਈ ਕਰਾਂ ਦੀ ਥਣ ਬਾਈ। ਬਾਕੀ ਲੇਵਾ ਥੱਲੋਂ ਬਹੁਤ ਪੱਧਰਾ ਕੱਟੀ ਦਾ, ਪਿੱਛੋਂ ਵੀ ਬਹੁਤ ਚੰਗੀ ਹੈ ਕੱਟੀ ਨੇ, ਹਜੇ ਬੰਨਾ ਨਿਖਰਨਾ, ਕਿਉਂਕਿ ਬਾਈ ਹਜੇ ਕੱਚੀ ਕੱਚੀ ਆ ਕੱਟੀ, ਅੱਠ ਦਸ ਦਿਨ। ਸਿੰਗੀ ਵਿਖਾਈ ਦੀ ਮੇਰੀ ਇੱਕ ਵਾਰੀ। ਇੱਕ ਹੁੰਦਾ ਸਿੰਗ ਮੋਟਾ ਜਿਹਾ ਹੋ ਕੇ ਗੋਲ ਹੋਇਆ, ਇਹਦਾ ਸਿੰਗ ਆ ਜਿਹੜਾ ਬਿਲਕੁਲ ਨਜ਼ਦੀਕੀ ਤੋਂ ਮੁੜਿਆ ਹੋਇਆ, ਦੋਵੇਂ ਸਿੰਗ ਇੱਕੋ ਜਿਹੇ ਜਮਾਂ ਸੇਮ। ਵੇਖੋ ਸਿੰਗਾਂ ਦੀ ਫਿਰ ਪਹਾੜੀ ਮਾਨਸ ਬਹੁਤ ਆ ਬਾਈ। ਜਿਵੇਂ ਅਸੀਂ ਉੱਪਰੇ ਬੰਦੇ ਝੋਟੀ ਦੇ ਕੋਲੇ ਆ, ਕੋਈ ਨਿੰਦ ਵਿਚਾਰ ਨਹੀਂ ਝੋਟੀ ਨੂੰ ਹੈਗੀ। ਇਹ ਕਿਉਂ ਆ? ਕਿਉਂਕਿ ਬਾਹਰ ਬੰਨੀ ਇਹਦਾ ਡਰ ਲੱਥਿਆ ਹੋਇਆ ਬਾਈ। ਰੇਟ ਬਾਈ ਫਿਰ ਕੀ ਕਰਦੀ ਹੈ?
ਰੇਟ ਇਹਦਾ ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੇ ਤੀਹ ਹਜ਼ਾਰ ਵਿੱਚੋਂ ਥੋੜਾ ਬਹੁਤਾ ਲਾਡ ਪਿਆਰ
ਹੋ ਜਾਊਗਾ ਮੌਕੇ ਤੇ ਜਦੋਂ ਕੋਈ ਲੱਗੂਗਾ।
ਠੀਕ ਹੈ ਜੀ। ਅੱਛਾ, ਨੰਬਰ ਕਿਹੜੇ ਤੇ ਗੱਲ ਕਰਾਂਗੇ ਆਪਾਂ ਜੀ?
ਨੰਬਰ ਕਰਾਂਗੇ ਆਪਾਂ ਚੁਰਾਨਵੇਂ ਇੱਕ ਸਤੱਤਰ ਬਾਈ ਚਾਰ ਬਾਹਠ,
ਜੀ ਇੱਕ ਵਾਰੀ ਹੋਰ ਆਉਣ ਦੀ ਹੈ।
ਚੁਰਾਨਵੇਂ ਇੱਕ ਸਤੱਤਰ ਬਾਈ ਚਾਰ ਬਾਹਠ।
ਜੀ ਠੀਕ ਆ, ਹੁਣ ਇਹਨੂੰ ਤੋੜ ਦਿਓ, ਕਿਹੜਾ ਦੀ ਕੱਢ ਦਿਓ। ਲੈ ਵੀ ਮਿੱਤਰੋ, ਪਹਿਲਾ ਸੂਆ ਸੁੰਦੀ ਆ ਕਰਮ ਵਾਲੀ, ਬਾਹਲੀ ਪੱਧਰੀ ਪੁੱਧਰੀ ਝੋਟੀ ਆ, ਪੁੜੇ ਪਾੜੇ ਵੱਲੋਂ ਵੀ ਬਹੁਤ ਨਜਾਇਜ਼ ਚੰਗੀ ਆ, ਸਿੰਗੀ ਸੁੰਗੀ ਬੜੀ ਕੰਮ ਦੀ ਆ। ਜੇ ਕੋਈ ਪਹਾੜੀ ਇਲਾਕੇ ਵਾਲੇ ਭਰਾ ਵੀਡੀਓ ਦੇਖਦੇ ਨਾ ਬਾਈ, ਤੁਹਾਡੇ ਹਿਮਾਚਲ ਵਾਲੇ ਭਰਾਵਾਂ ਦੇ ਲਈ ਤਾਂ ਇੰਨੀ ਕੁ ਕੰਮ ਦੀ ਆ ਨਾ ਝੋਟੀ ਕਿ ਕਹਿਣ ਤੋਂ ਭਾਵ ਆ ਵੀ ਤੁਹਾਡੇ ਲਈ ਤਾਂ ਇਹ ਮੇਰੇ ਕੋਲ ਇੱਕ ਹਿਸਾਬ ਦੀ ਬਰਫੀ ਵਰਗੀ ਆ ਖੋਏ ਦੀ। ਤੇ ਬਾਕੀ ਠੰਡੀ ਮਿੱਠੀ ਬਹੁਤ ਆ ਝੋਟੀ, ਜੈਲੀ ਬਹੁਤ ਆ, ਵੇਲ ਚੰਗੀ ਆ, ਉਚਾਈ ਉਮਰ ਦੇ ਹਿਸਾਬ ਨਾਲ ਠੀਕ ਆ, ਸਿੰਗੀ ਗੋਲ ਆ, ਭਾ ਠੀਕ ਆ। ਚਾਰ ਦੰਦ, ਦੰਦੋ ਚਾਰ ਦੰਦ ਆ ਬਾਈ ਮਿੱਤਰੋ, ਦੰਦ ਵੀ ਵਿਖਾ ਗਈ ਆ ਕਰਮ ਵਾਲੀ। ਰੇਟ ਇੱਕ ਲੱਖ ਤੀਹ ਹਜ਼ਾਰ ਰੁਪਿਆ, ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਤੁੰਬੜ ਭਾਨਾ, ਜ਼ਿਲ੍ਹਾ ਫਿਰੋਜ਼ਪੁਰ ਆ। ਬਾਕੀ ਜਾਣਕਾਰੀ ਸਾਰੀ ਤੁਸੀਂ ਬਾਈ ਨਾਲ ਫੋਨ ਤੇ ਤੈਅ ਕਰ ਲਿਆ ਜੇ। ਵੀਡੀਓ ਦੇਖਣ ਲਈ ਤੁਹਾਡਾ ਦਿਲੋਂ ਧੰਨਵਾਦ।